ਕਿ ਮਾਨਯੋਗ ਸੀਐਮ ਸਾਹਿਬ ਆਪਣੀ ਐਨਕਾਂ ਉਤਾਰਨ ਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ, ਪੰਜਾਬ ਕਿੱਥੇ ਖੜਾ।
ਪੰਜਾਬ 'ਚ ਐਨਕਾਂ ਦਾ ਜ਼ਿਕਰ ਤਾਂ ਹੈਗਾ। ਪੰਜਾਬ ਦੀ ਸਿਆਸਤ 'ਚ ਮਜੀਠੀਆ ਸਾਹਿਬ ਕਹਿ ਦਿੰਦੇ ਨੇ ਵੀ ਐਨਕਾਂ ਜੱਚਦੀਆਂ ਨੇ, ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾਂ ਉਤਾਰੋ। ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾਂ ਉਤਾਰੋ। ਐਨਕਾਂ ਦਾ ਜ਼ਿਕਰ ਬਾਰ-ਬਾਰ ਕਿਉਂ ਹੁੰਦਾ?
ਦੇਖੋ, ਇਹਦਾ ਪਿਛੋਕੜ ਤਾਂ ਹੋਰ ਹੈ ਕੁਛ, ਪਰ ਮੈਂ ਉਹ ਗੱਲ ਕਹਿਣੀ ਚੰਗਾ ਨਹੀਂ ਸਮਝਦਾ ਹੈਗਾ। ਹਰ ਇੱਕ ਦਾ ਆਪਣਾ ਪਰਸਨਲ ਵਿਊ ਹੁੰਦਾ ਹੈਗਾ।
ਠੀਕ ਹੈ।
ਪਰ ਘੱਟੋ ਘੱਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ, ਜਿਸ ਤਰ੍ਹਾਂ ਜਿਹੜੇ ਲੋਕ ਦਿੱਲੀ ਦੇ ਲੋਕਾਂ
ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ DDS News channel ਤੇ ਮੈਂ ਤੁਹਾਡਾ ਰਣਧੀਰ ਸਿੰਘ ਨਾਭਾ। ਅੱਜ ਅਸੀਂ ਜਿਸ ਪਿੰਡ ਦੇ ਵਿੱਚ ਖੜੇ ਹਾਂ, ਇਹ ਵਿਧਾਨ ਸਭਾ ਹਲਕਾ ਨਾਭਾ ਦਾ ਪਿੰਡ ਪੈਂਦਾ ਹੈ ਸ਼ਾਹਪੁਰ। ਤੇ ਸ਼ਾਹਪੁਰ ਦੇ ਵਿੱਚ ਜੇ ਮੇਨ ਗੱਲ ਮੰਨੀਏ ਤਾਂ ਐਮਐਲਏ ਸ਼ਾਹਪੁਰ ਬਲਵੰਤ ਸਿੰਘ ਸ਼ਾਹਪੁਰ, ਜੋ ਸਾਬਕਾ ਐਮਐਲਏ ਰਹਿ ਚੁੱਕੇ ਨੇ ਅਮਲੋਹ ਤੋਂ, ਉਹਨਾਂ ਦੇ ਪਰਿਵਾਰ 'ਚ ਖੜੇ ਆ, ਉਹਨਾਂ ਦੇ ਪਿੰਡ ਖੜੇ ਆ। ਅੱਜ ਗੁਰਪ੍ਰੀਤ ਸਿੰਘ ਸ਼ਾਹਪੁਰ ਉਹਨਾਂ ਦੇ ਬੇਟੇ ਨੇ, ਉਹਨਾਂ ਕੋਲ ਆਏ ਆ ਤੇ ਗੱਲਬਾਤ ਕਰਾਵਾਂਗੇ। ਪਹੁੰਚੇ ਕਿਉਂ ਆ? ਨੈਸ਼ਨਲ ਜਨਰਲ ਸੈਕਟਰੀ ਤਰੁਣ ਚੁੱਘ ਜੀ ਇੱਥੇ ਪਹੁੰਚ ਰਹੇ ਨੇ। ਬੀਜੇਪੀ ਦੇ ਜੋ ਨੈਸ਼ਨਲ ਜਨਰਲ ਸੈਕਟਰੀ ਨੇ ਤਰੁਣ ਚੁੱਘ ਜੀ, ਉਹ ਪਹੁੰਚ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਵਾਂਗੇ, ਪਾਲਿਸੀਆਂ ਪੁੱਛਾਂਗੇ ਵੀ ਪੰਜਾਬ 'ਚ ਕੀ ਪਾਲਿਸੀਆਂ ਲੈ ਕੇ ਆ ਰਹੇ ਹੋ, ਤੇ ਗੁਰਪ੍ਰੀਤ ਸ਼ਾਹਪੁਰ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਾਵਾਂਗੇ। ਤੁਸੀਂ ਦੇਖ ਸਕਦੇ ਹੋ ਪਿੱਛੇ ਬੀਜੇਪੀ ਦਾ ਝੰਡਾ ਲੱਗਿਆ ਹੋਇਆ ਪਾਰਟੀ ਦਾ, ਤੇ ਇੱਥੇ ਨੈਸ਼ਨਲ ਜਨਰਲ ਸੈਕਟਰੀ ਦਿੱਲੀ ਤੋਂ ਤੁਰੇ ਹੋਏ ਨੇ ਤਰੁਣ ਚੁੱਘ ਜੀ। ਤਰੁਣ ਚੁੱਘ ਜੀ ਬਹੁਤ ਛੇਤੀ ਪਹੁੰਚਣ ਵਾਲੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ।
ਦੇਖੋ, ਹੁਣ ਆ ਗਿਆ ਮੈਂ ਦੇਖੋ।
ਸਤਿ ਸ਼੍ਰੀ ਅਕਾਲ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਇੱਕ ਬਾਈਟ ਲੈਣਾ, ਇੱਕ ਬਾਈਟ ਦੇ ਦਿਓ ਜੀ ਮੁੰਡੇ ਨੂੰ। ਮੋਡਗਿਲ ਹੈ ਆਪਣਾ ਪੱਤਰਕਾਰ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ?
ਪੰਜਾਬ ਅੱਜ ਲਾਅ ਐਂਡ ਆਰਡਰ ਦੇ ਅੰਦਰ ਬਿਲਕੁਲ ਹੀ ਨਿਊਨਤਮ ਸਤਰ ਦੇ ਉੱਤੇ ਹੈ। ਜਿਨ੍ਹਾਂ ਥਾਣਿਆਂ ਨੇ ਜਨਤਾ ਦੀ ਸੁਰੱਖਿਆ ਕਰਨੀ ਹੈ, ਉਹਨਾਂ ਥਾਣਿਆਂ ਤੇ ਬੰਬ ਫਟ ਰਹੇ ਨੇ ਔਰ ਭਗਵੰਤ ਮਾਨ ਸਾਹਿਬ ਪ੍ਰਾਹੁਣਿਆਂ ਦੀ ਖਾਤਰਦਾਰੀ 'ਚ ਲੱਗੇ ਹੋਏ ਨੇ। ਇਹ ਖਾਤਰਦਾਰੀ ਨਾ ਕਰਕੇ ਪੰਜਾਬ ਨੂੰ ਬਚਾਉਣ ਦੀ ਚਿੰਤਾ ਕਰੋ। ਪੰਜਾਬ ਦੁਖੀ ਹੈ, ਤੁਹਾਡੀਆਂ ਗਲਤੀਆਂ ਦਾ ਖਮਿਆਜਾ ਪੰਜਾਬ ਭੁਗਤ ਰਿਹਾ। ਇਹ ਜਿਹੜਾ ਪੁਲਿਸ ਬਹਾਦਰ ਪੰਜਾਬ ਦੀ ਪੁਲਿਸ ਹੈ, ਉਹਦੇ ਦੁਆਲੇ ਜਿਹੜੇ ਆਪਣੇ ਤੁਸੀਂ ਲੀਡਰ ਬਿਠਾਤੇ ਨੇ, ਜਿਹੜੇ ਠੇਕੇਦਾਰ ਬਿਠਾਤੇ ਨੇ, ਉਹਨਾਂ ਤੋਂ ਮੁਕਤੀ ਦਿਵਾਓ।
ਗੁਰਪ੍ਰੀਤ ਸ਼ਾਹਪੁਰ ਜੀ ਦੇ ਘਰ ਆਏ ਹੋ ਅੱਜ ਕਿਸ ਤਰ੍ਹਾਂ?
ਮੇਰਾ ਛੋਟਾ ਭਰਾ ਹੈ ਜੀ, ਬੜਾ ਪਿਆਰਾ ਭਰਾ ਹੈ, ਜ਼ਮੀਨ ਨਾਲ ਜੁੜਿਆ ਹੋਇਆ, ਗਰੀਬ ਦੀ ਹਿੱਤ ਦੀ ਗੱਲ ਕਰਨ ਵਾਲਾ ਭਰਾ ਹੈ ਤੇ ਇਹ ਤੇ ਮੇਰਾ ਆਪਣਾ ਘਰ ਹੈ, ਮੇਰੀ ਆਪਣੀ ਮਾਂ ਨੂੰ ਮਿਲਣ ਵਾਸਤੇ ਆਇਆ।
ਜੋ ਕਿਸਾਨਾਂ ਨਾਲ ਹੋਇਆ ਸਰ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਸਾਨਾਂ ਵਾਲੇ ਮਸਲੇ?
ਜਿਹੜਾ ਟੌਪ ਅਪ ਦਾ ਵਾਅਦਾ ਕੀਤਾ ਸੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ, ਉਹਨੂੰ ਪੂਰਾ ਕਰਨਾ ਚਾਹੀਦਾ।
ਜੀ।
ਅੱਛਾ ਜੀ, ਸਤਿ ਸ਼੍ਰੀ ਅਕਾਲ। ਮੁੰਡਾ ਲੈ ਜਾਣਾ ਤੁਸੀਂ ਮੰਡੀ ਨੂੰ।
ਜਾਣਾ ਵੀ ਨਾਲੇ ਤਾਂ ਤਿਆਰ ਹੈ ਜੀ।
ਸੁਭਾਸ਼ ਜੀ।
ਸੁਭਾਸ਼ ਜੀ, ਸਰ ਤੁਸੀਂ ਉਰੇ ਆਓ ਪਲੀਜ਼।
ਫੋਟੋ ਫੋਟੋ ਖਿਚਾਉਂਦੇ ਫਟਾਫਟ ਚੱਲੀਏ, ਜਿਹਨੇ ਖਿਚਾਣੀ ਵੀ ਫਟਾਫਟ ਖਿਚਾ ਲਓ।
ਬਾਬਾ ਜੀ, ਤੁਸੀਂ ਵੀ ਆ ਜਾਓ।
ਅੱਛਾ, ਆਓ ਬੇਟਾ, ਘਰ ਆ ਕੇ 440 ਨੰਬਰ ਹੈ ਨਾ?
ਸੁਭਾਸ਼ ਜੀ।
ਹਾਂਜੀ ਸਰ।
ਦੋਤਰਾ ਤੇ ਪੋਤਰਾ ਐਮਐਲਏ ਰਾਜੇ।
ਹਾਂ, ਦੇਖੋ।
ਦੇਖੋ, ਕੱਲ ਦੀ ਘਟਨਾ ਦਾ ਕੀ ਅਸਰ ਹੈ? ਜਿਹੜੀ ਡਾਕਟਰ ਸਾਹਿਬ ਦੇ ਦਾ ਬੇਇੱਜ਼ਤੀ ਹੋਈ ਹੈ, ਕੀ ਅਸਰ ਹੈ?
ਬਾਬਾ ਜੀ।
ਜੀ।
ਹਾਂ, ਆ ਜਾ ਆ ਜਾ, ਜਾਓ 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 ਜਾਓ।
ਬਾਕੀ ਵੀ ਖਾ ਲਓ, ਮੈਂ ਇਕੱਲਾ ਹੀ ਖਾਈ ਜਾਂਦਾ।
ਨਾ, ਲਾਈਵ ਨਹੀਂ ਹੈਗਾ, ਜਾਣ, ਲਾਈਵ ਨਹੀਂ ਹੈਗਾ ਮੇਰਾ, ਜਾ।
ਲੇਟ ਵੜੋ ਨਾ।
ਫੋਰਸ ਵਾਲੇ ਮੁੰਡੇ ਨੂੰ ਸਮੋਸੇ ਤੇ ਕੋਲਡ ਡਰਿੰਕ ਦੇ ਦਿਓ ਦੋਨੇ।
ਦੇ ਦੇ ਸਰ, ਦੇ ਦੇ ਜੀ, ਦੇ ਦੇ ਜੀ।
ਆ ਜਾ ਸੁਣ।
ਆ ਗਿਆ ਜੀ।
ਨਰਿੰਦਰ ਭਾਈ ਮੋਦੀ ਸ਼੍ਰੀ ਤਰੁਣ ਚੁੱਘ ਜੀ ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਨਮਸਕਾਰ ਜੀ, ਸਾਡੇ ਨਾਲ ਗੁਰਪ੍ਰੀਤ ਸ਼ਾਹਪੁਰ ਅੱਜ ਮੌਜੂਦ ਨੇ, ਜੋ ਬੀਜੇਪੀ ਮੁੱਖ ਸੇਵਾਦਾਰ ਨਾਭਾ ਹਲਕਾ ਤੋਂ ਨੇ। ਅੱਜ ਇਹਨਾਂ ਦੇ ਘਰ ਬੈਠੇ ਹਾਂ ਸ਼ਾਹਪੁਰ ਪਿੰਡ, ਤੇ ਤਰੁਣ ਚੁੱਘ ਜੀ ਅੱਜ ਆਏ ਸੀ, ਜੋ ਜਨਰਲ ਸੈਕਟਰੀ ਪੰਜਾਬ, ਆਪਣਾ ਜਨਰਲ ਸੈਕਟਰੀ ਬੀਜੇਪੀ ਦੇ ਨੇ ਆਲ ਇੰਡੀਆ ਦੇ। ਗੱਲਬਾਤ ਕਰਾਂਗੇ, ਕੀ ਗੱਲਬਾਤ ਹੋਈ, ਕਿਸ ਗੱਲ ਤੇ ਆਏ। ਸ਼ਾਹਪੁਰ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਹੈ। ਕਿਸ ਤਰ੍ਹਾਂ ਦੇਖਦੇ ਹੋ, ਅੱਜ ਤਰੁਣ ਚੁੱਘ ਜੀ ਆਏ ਸੀ, ਕੀ ਕਹਿ ਕੇ ਗਏ, ਕੀ ਤੁਹਾਡੀ ਨਵੀਂ ਪਾਲਿਸੀ ਹੈ ਬੀਜੇਪੀ ਦੀ, ਕੀ ਗੱਲਾਂ ਬਾਤਾਂ ਹੋਈਆਂ?
ਅੱਜ ਆਪਾਂ ਸਾਰਿਆਂ ਨੂੰ ਪਤਾ ਵੀ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ, ਉਹਨਾਂ ਦੀ ਬਰਸੀ ਸੀ।
ਠੀਕ ਹੈ।
ਤੇ ਉਸ ਦੇ ਸਬੰਧ 'ਚ ਅੱਜ ਤਰੁਣ ਚੁੱਘ ਜੀ ਟੌਹੜੇ ਆਏ ਸੀ ਤੇ ਉਹਨਾਂ ਦਾ ਮੈਨੂੰ ਰਾਤ ਨੂੰ ਫੋਨ ਆਇਆ ਕੱਲ੍ਹ ਕਿ ਗੁਰਪ੍ਰੀਤ, ਇਹ ਤੇਰੇ ਹਲਕੇ 'ਚ ਪੈਂਦਾ। ਮੈਂ ਕਿਹਾ ਜੀ ਮੇਰੇ ਹਲਕੇ 'ਚ ਨਹੀਂ, ਮੇਰਾ ਪਿੰਡ ਵੀ ਆ। ਉਹ ਕਹਿੰਦੇ ਵੀ ਇਹ ਤੇਰਾ ਪਿੰਡ, ਮੈਂ ਕਿਹਾ ਜੀ ਸਾਡਾ ਦੋਨੇ ਪਿੰਡ ਇਕੱਠੇ ਨੇ। ਤੇ ਮੈਂ ਉਹਨਾਂ ਨਾਲ ਫਿਰ ਜਦੋਂ ਮੇਰਾ ਸੰਪਰਕ ਹੋਇਆ ਤੇ ਉਹ ਕਹਿੰਦੇ ਫਿਰ ਤੇਰੇ ਕੋਲ ਵੀ ਚਾਹ ਪੀ ਕੇ ਜਾਵਾਂਗੇ।
ਠੀਕ ਹੈ ਜੀ।
ਤੇ ਭਾਰਤੀ ਜਨਤਾ ਪਾਰਟੀ ਦੇ ਵਾਹਦ ਲੀਡਰ ਨੇ।
ਠੀਕ ਹੈ।
ਤੇ ਸਾਡੇ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਨੇ।
ਠੀਕ ਹੈ ਜੀ।
ਤਿੰਨ ਚਾਰ ਸਟੇਟਾਂ ਦੇ ਇੰਚਾਰਜ ਨੇ।
ਠੀਕ ਹੈ ਜੀ।
ਜੰਮੂ ਕਸ਼ਮੀਰ ਵਰਗੀ ਕੰਪਲੀਕੇਟਿਡ ਸਟੇਟ ਦੀ ਬਹੁਤ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਨੇ।
ਠੀਕ ਹੈ। ਠੀਕ ਹੈ ਜੀ।
ਤੇ ਪਾਰਟੀ ਦਾ ਕਿਉਂਕਿ ਉਹਨਾਂ ਦਾ ਜਿਹੜਾ ਬੇਸ ਆ ਉਹ ਆਪਾਂ ਸਭ ਨੂੰ ਪਤਾ ਅੰਮ੍ਰਿਤਸਰ ਤੋਂ ਨੇ, ਪੰਜਾਬੀ ਨੇ। ਤੇ ਕੁਦਰਤੀ ਹੁੰਦਾ ਵੀ ਜਦੋਂ ਬੰਦਾ ਆਪਣੇ ਘਰੇ ਆਉਂਦਾ, ਉਹਦੇ 'ਚ ਉਤਸ਼ਾਹ ਵੀ ਹੁੰਦਾ।
ਠੀਕ ਹੈ।
ਤੇ ਅੱਜ ਉਹ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੰਜਾਬ ਦਾ ਸਿਨੈਰੀਓ ਆ, ਉਹ ਮੋਡਗਿਲ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਹਰ ਇੱਕ ਜਿਹੜਾ ਲੋਕ ਨੇ ਉਹ ਕਿਸੇ ਵੀ ਤਬਕੇ ਨਾਲ, ਕਿਸੇ ਵੀ ਧਰਮ, ਜ਼ਾਤ, ਮਜ਼ਹਬ ਨਾਲ ਸੰਬੰਧ ਰੱਖਦੇ ਹੋਣ, ਅੱਜ ਹਰ ਇੱਕ ਜਗ੍ਹਾ ਖੁੰਡ ਚਰਚਾ, ਚਾਹੇ ਤੁਸੀਂ ਪਿੰਡਾਂ 'ਚ ਲੈ ਲਓ, ਸ਼ਹਿਰਾਂ 'ਚ ਲੈ ਲਓ, ਕਿ ਪੰਜਾਬ ਦੇ ਲੋਕਾਂ ਕੋਲ ਸਿਰਫ ਇੱਕੋ ਇੱਕ ਵਿਕਲਪ ਹੈ, ਭਾਰਤੀ ਜਨਤਾ ਪਾਰਟੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਕਿਉਂਕਿ ਭਾਰਤੀ ਜਨਤਾ ਪਾਰਟੀ ਦਾ ਜਿਹੜੇ ਪਿਛਲੇ ਤੁਸੀਂ 10-12 ਸਾਲਾਂ ਦਾ ਨਰਿੰਦਰ ਮੋਦੀ ਦਾ ਕਾਰਜਕਾਲ ਦੇਖੋ, ਜਿਹੜੇ ਕਹਿਣੀ ਤੇ ਕਰਨੀ ਦੇ ਪੱਕੇ ਰਹੇ ਨੇ।
ਠੀਕ ਹੈ ਜੀ।
ਚਾਹੇ ਉਹ ਕਿੰਨੀਆਂ ਯੋਜਨਾਵਾਂ ਨੇ, ਕਿੰਨੀਆਂ ਸਕੀਮਾਂ ਨੇ, ਜਿਸ ਨੂੰ ਪ੍ਰਧਾਨ ਮੰਤਰੀ ਨੇ ਖਾਸ ਕਰ ਨਿਮਨ ਸਤਰ ਦੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜਿਹਨਾਂ ਦੇ ਨਾਲ ਫਾਇਦਾ ਹੋਇਆ, ਮੱਧ ਵਰਗੀ ਪਰਿਵਾਰਾਂ ਨੂੰ ਫਾਇਦਾ ਹੋਇਆ, ਚਾਹੇ ਉਹ ਅੰਸ਼ੁਮਾਨ ਯੋਜਨਾ ਹੈ, ਚਾਹੇ ਉਹ ਪ੍ਰਵਾਸ ਯੋਜਨਾ ਹੈਗੀ ਹੈ, ਚਾਹੇ ਉਹ ਕਿਸਾਨਾਂ ਨੂੰ ਕਿਸਾਨ ਸਮਰਿੱਧੀ ਯੋਜਨਾ ਹੈਗੀ ਹੈ, ਸਨਮਾਨ ਯੋਜਨਾ। ਮਤਲਬ ਕਿ ਬੀਜੇਪੀ ਇੱਕ, ਕਿਉਂਕਿ ਪੰਜਾਬ ਦੇ ਅੰਦਰ ਜਿਹੜੇ ਹਾਲਾਤ ਬਣ ਗਏ ਨੇ ਮੌਜੂਦਾ ਸਰਕਾਰ ਦੇ, ਉਹ ਬਹੁਤ ਤਰਸਯੋਗ ਨੇ।
ਜਿਸ ਤਰ੍ਹਾਂ ਕਿਸਾਨਾਂ ਨੂੰ ਅੱਧੀ ਰਾਤ ਨੂੰ ਉਠਾਲਿਆ ਗਿਆ, ਜਿਸ ਤਰ੍ਹਾਂ ਨਾਲ ਵਿਹਾਰ ਹੋਇਆ।
ਉਹ ਤਾਂ ਹੁਣ ਵੀ ਕਹਿੰਦੇ ਨੇ ਵੀ ਅਸੀਂ ਕਿਸਾਨਾਂ ਦੇ ਨਾਲ ਹਾਂ, ਜੇ ਦਿੱਲੀ ਬੈਠਣਾ ਅਸੀਂ ਦਿੱਲੀ ਵੀ ਬੈਠਾਂਗੇ, ਮੂਹਰੇ ਲੱਗਾਂਗੇ। ਫਿਰ ਜੇ ਉਹ ਨਾਲ ਕਹਿੰਦੇ, ਫਿਰ ਤੁਸੀਂ ਉਹ ਕਹਿੰਦੇ ਬੀਜੇਪੀ ਦਾ ਹੱਥ, ਬੀਜੇਪੀ ਨੇ ਉਠਾਏ ਨੇ, ਕੁਛ ਤਾਂ ਇਹ ਵੀ ਗੱਲਾਂ ਕਰ ਰਹੇ ਨੇ।
ਜਦੋਂ ਨਾ ਸੀਐਮ ਸਾਹਿਬ ਜਦੋਂ ਮੀਟਿੰਗ ਉੱਠ ਕੇ ਚਲੇ ਗਏ ਸੀ, ਉਹਨਾਂ 'ਚ ਇੱਕ ਬਹੁਤ ਸਿਆਣਾ ਵਿਅਕਤੀ ਸੀ, ਉਹਨੇ ਇੱਕ ਸੁਝਾਅ ਲੈ ਕੇ ਆਇਆ ਸੀ ਵੀ ਚਾਰ ਅਜਿਹੀਆਂ ਫਸਲਾਂ ਨੇ ਜਿਨ੍ਹਾਂ ਨੂੰ MSP ਸੂਬਾ ਸਰਕਾਰ ਹੀ ਦੇ ਸਕਦੀ ਹੈ।
ਬਿਲਕੁਲ, ਠੀਕ ਹੈ ਜੀ।
ਤੇ ਤੁਹਾਡਾ ਜਿਹੜਾ ਆਰਥਿਕ ਲੈਵਲ ਹੈ, ਤੁਹਾਡੀ GDP ਵਧੂਗੀ। ਪਰ ਸੀਐਮ ਸਾਹਿਬ ਦਾ ਧਿਆਨ ਹੀ ਨਹੀਂ ਉੱਧਰ, ਕਿਉਂਕਿ ਸੀਐਮ ਸਾਹਿਬ ਕੀ ਕਰਨ। ਉਹ
MSP ਦੇ ਇਹਨਾਂ ਦੇ ਲੀਡਰ ਨੇ ਜੀ, MLA ਨੇ, ਉਹ 5 ਮਿੰਟਾਂ 'ਚ ਦਿੰਦੇ ਨੇ। ਮਿਲ ਗਈ? ਤੁਸੀਂ ਵੀ ਖੇਤੀ ਕਰਦੇ ਹੋਵੋਗੇ?
ਆਹ ਮੈਂ ਕੀਤੀ ਹੈ ਖੇਤੀ, ਜਦੋਂ ਮੈਂ ਪਿੰਡ ਦਾ ਬਤੌਰ ਸਰਪੰਚ ਸੀ, ਮੈਂ ਵੀ ਕੀਤੀ ਹੈ।
ਮਿਲੀ? ਠੀਕ ਹੈ ਜੀ।
ਮੈਨੂੰ ਉਸ ਬੀਬੀ 'ਤੇ ਤਰਸ ਆਉਂਦਾ ਵਿਚਾਰੀ 'ਤੇ, ਕਿਉਂਕਿ ਚਲੋ ਉਹਨਾਂ ਦਾ ਜਿਹੜਾ ਕਿੱਤਾ ਸੀ ਉਹ ਚਲੋ ਗਾਉਣ ਪਾਉਣ ਵਾਲਾ ਸੀ।
ਠੀਕ ਹੈ।
ਜਜ਼ਬਾਤ 'ਚ ਆ ਕੇ ਯੋਜਨਾਵਾਂ ਨਹੀਂ ਬਣਦੀਆਂ।
ਠੀਕ ਹੈ।
ਜਦੋਂ ਪੰਜਾਬ ਜਿਹੜਾ ਕਿਸਾਨੀ, ਆਪਾਂ ਨੂੰ ਪਤਾ ਹੈ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਅਤੇ ਰੇਹਾਂ ਸਪਰੇਹਾਂ ਨਾਲ ਆਪਾਂ ਘਿਰੇ ਹੋਏ ਹਾਂ, ਅਤੇ ਸਭ ਤੋਂ ਜਿਹੜਾ ਵੱਡੀ ਗੱਲ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਕਿਸਾਨ ਖੁਦ ਕਹਿੰਦੇ ਨੇ ਕਿ ਯਾਰ ਕਿਸੇ ਦਾ ਮਨ ਨਹੀਂ ਕਰਦਾ ਮੈਂ ਕਿਸਾਨ ਵੀ ਕਣਕ ਅਤੇ ਝੋਨਾ ਬੀਜਾਂ, ਪਰ ਉਹਨਾਂ ਨੂੰ ਰਿਪਲੇਸਮੈਂਟ ਕਰਨ ਲਈ ਇੱਕ ਪਲੈਨਿੰਗ ਦੀ ਲੋੜ ਹੈ। ਸੂਬਾ ਸਰਕਾਰ ਕੋਲ ਬਹੁਤ ਸੋਰਸ ਹੁੰਦੇ ਨੇ। ਹਰਿਆਣੇ 'ਚ MSP ਨਹੀਂ ਦੇ ਰਹੀ BJP, ਤੁਹਾਡੇ ਸਾਹਮਣੇ 14 ਫਸਲਾਂ 'ਤੇ ਦੇ ਰਹੀ ਹੈ।
ਠੀਕ ਹੈ। ਫਿਰ ਹਰਿਆਣੇ ਵਾਲੇ ਕਿਉਂ ਬੈਠੇ ਸੀ ਇਹਨਾਂ ਦੇ ਨਾਲ ਲੱਗੇ?
ਕੋਈ ਵੀ ਨਹੀਂ ਬੈਠਾ ਹਰਿਆਣੇ ਦਾ ਤਾਂ, ਇੱਕ ਵੀ ਨਹੀਂ ਬੈਠਾ।
ਅੱਛਾ,
ਹਰਿਆਣੇ ਵਾਲੇ ਲੋਕ ਤਾਂ ਇੰਨੇ ਹਤਾਸ਼ ਸੀ, ਮੇਰੇ ਖੁਦ ਰਿਸ਼ਤੇਦਾਰ ਅੰਬਾਲੇ ਰਹਿੰਦੇ ਨੇ, ਅਤੇ ਮੈਂ ਇਹ ਨਹੀਂ ਦੱਸ ਸਕਦਾ, ਇੱਕ ਨਹੀਂ, ਦੋ ਨਹੀਂ, ਕਈ ਉਦਾਹਰਨਾਂ ਨੇ ਜਿਨ੍ਹਾਂ ਵਿਅਕਤੀਆਂ ਦੀ ਮੌਤ ਹੋਈ।
ਠੀਕ ਹੈ। ਠੀਕ ਹੈ।
ਮੈਂ ਨਹੀਂ ਕਹਿੰਦਾ ਵੀ ਧਰਨਾ ਉਹਨਾਂ ਨੇ ਲਾਇਆ, ਪਰ ਲੋਕਾਂ ਲਈ ਮੋਡਗਿਲ ਸਾਹਿਬ, ਜੇ ਕੋਈ ਤੁਹਾਡਾ ਵੀ ਰਿਸ਼ਤੇਦਾਰ ਹੋਵੇ, ਅੱਜ ਆਪਾਂ ਦਿੱਲੀ ਏਅਰਪੋਰਟ 'ਤੇ ਜਾਣਾ ਸੀਗਾ, ਖਾਸ ਕਰ ਜਿਹੜਾ ਦਿੱਲੀ ਏਅਰਪੋਰਟ ਆ ਉਹ ਪੰਜਾਬ ਤੋਂ ਚੱਲਦਾ, ਪੰਜਾਬ ਦੇ ਲੋਕ 80% ਜਾਂਦੇ ਨੇ, ਅਤੇ ਜਿਹਨੇ ਜਾਣਾ ਹੁੰਦਾ ਸੀਗਾ ਏਅਰਪੋਰਟ ਨੂੰ ਤਾਂ ਪਹੁੰਚਣ ਦੀ ਕੋਈ ਸਮੱਸਿਆ ਨਹੀਂ ਸੀ ਹੁੰਦੀ, ਪਰ ਅਗਲੇ ਨੂੰ 2 ਘੰਟੇ ਅੰਬਾਲੇ ਤੱਕ ਪਹੁੰਚਣ 'ਚ ਲੱਗ ਜਾਂਦੇ ਸੀਗੇ,
ਹਾਂਜੀ, ਬਿਲਕੁਲ। ਹਾਂ, ਬਿਲਕੁਲ ਬਿਲਕੁਲ, ਪਿੰਡਾਂ ਵਿੱਚ ਦੀ ਹੋ ਕੇ ਜਾਣਾ ਪੈਂਦਾ,
ਅਤੇ ਪਿੰਡ ਵੀ ਇੰਨੇ ਪਰੇਸ਼ਾਨ ਹੋ ਗਏ ਸੀਗੇ, ਉਹਨਾਂ ਨੇ ਮਜਬੂਰੀ ਬਸ ਪਿੰਡਾਂ ਦੇ ਮੂਹਰੇ ਚੈੱਕ ਪੋਸਟਾਂ ਲਾਤੀਆਂ।
ਸੜਕ ਟੁੱਟ ਗਈ, ਰਾਤ ਨੂੰ ਪਰਚੀਆਂ ਵੀ ਕੱਟਣ ਲੱਗੇ, ਖਬਰ ਵੀ ਆਈ ਸੀ ਇੱਕ।
ਬਹੁਤ ਬੁਰਾ ਹਾਲ ਹੋ ਗਿਆ। ਦੇਖੋ, ਗੱਲ ਇਹ ਹੈਗੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਪੰਜਾਬ ਦੀ ਸਰਕਾਰ ਆ, ਉਹਨਾਂ ਦਾ ਕਹਿੰਦਾ ਯਾਰ ਹਰ ਸ਼ਾਖ ਪੇ ਉੱਲੂ ਹੈ, ਹੈ ਨਾ, ਹਰ ਸ਼ਾਖ ਪੇ ਸਪੇਰਾ ਹੈ। ਸੋ ਮੇਰੇ ਕਹਿਣ ਤੋਂ ਮਤਲਬ ਇਹ ਆ ਕਿ ਮਾਨਯੋਗ CM ਸਾਹਿਬ ਆਪਣੀ ਐਨਕਾਂ ਉਤਾਰਨ ਅਤੇ ਪੰਜਾਬ ਨੂੰ ਨੰਗੀ ਅੱਖ ਨਾਲ ਦੇਖਣ, ਪੰਜਾਬ ਕਿੱਥੇ ਖੜ੍ਹਾ।
ਠੀਕ ਹੈ ਜੀ। ਪੰਜਾਬ 'ਚ ਐਨਕਾਂ ਦਾ ਜ਼ਿਕਰ ਤਾਂ ਹੈਗਾ ਪੰਜਾਬ ਦੀ ਸਿਆਸਤ 'ਚ। ਮਜੀਠੀਆ ਸਾਹਿਬ ਕਹਿ ਦਿੰਦੇ ਨੇ ਵੀ ਐਨਕਾਂ ਜੱਚਦੀਆਂ ਨੇ, ਬਾਜਵਾ ਸਾਹਿਬ ਕਹਿੰਦੇ ਨੇ ਮੁੱਖ ਮੰਤਰੀ ਮਾਨ ਸਾਹਿਬ ਐਨਕਾਂ ਉਤਾਰੋ, ਅੱਜ ਤੁਸੀਂ ਵੀ ਉਹੀ ਗੱਲ ਕਰਤੀ ਵੀ ਐਨਕਾਂ ਉਤਾਰੋ। ਐਨਕਾਂ ਦਾ ਜ਼ਿਕਰ ਬਾਰ-ਬਾਰ ਕਿਉਂ ਹੁੰਦਾ?
<laughs> ਦੇਖੋ, ਇਹਦਾ ਪਿਛੋਕੜ ਤਾਂ ਹੋਰ ਹੈ ਕੁਛ, ਪਰ ਮੈਂ ਉਹ ਗੱਲ ਕਹਿਣੀ ਚੰਗਾ ਨਹੀਂ ਸਮਝਦਾ ਹੈਗਾ।
ਠੀਕ ਹੈ ਜੀ,
ਹਰ ਇੱਕ ਦਾ ਆਪਣਾ ਪਰਸਨਲ ਵਿਊ ਹੁੰਦਾ ਹੈਗਾ।
ਠੀਕ ਹੈ,
ਪਰ ਘੱਟੋ ਘੱਟ ਪੰਜਾਬ ਨੂੰ ਨਾ ਜਿਸ ਤਰ੍ਹਾਂ ਧੱਕਿਆ ਜਾ ਰਿਹਾ ਹੈਗਾ, ਜਿਸ ਤਰ੍ਹਾਂ ਜਿਹੜੇ ਲੋਕ ਦਿੱਲੀ ਦੇ ਲੋਕਾਂ ਨੇ ਜਿਨ੍ਹਾਂ ਲੋਕਾਂ ਨੂੰ ਫੇਲ ਕਰਤਾ, ਅੱਜ ਮਨੀਸ਼ ਸਿਸੋਦੀਆ 3 ਡਿਪਾਰਟਮੈਂਟ ਪੰਜਾਬ ਦੇ ਉਹਨੂੰ ਰਿਪੋਰਟ ਕਰ ਰਹੇ ਨੇ, ਸਤਿੰਦਰ ਜੈਨ ਨੂੰ 3 ਡਿਪਾਰਟਮੈਂਟ ਰਿਪੋਰਟ ਕਰ ਰਹੇ ਨੇ ਤੇ ਕੇਜਰੀਵਾਲ ਨੂੰ ਰਿਪੋਰਟ ਕਰ ਰਹੇ ਨੇ।
ਠੀਕ ਹੈ ਜੀ, ਠੀਕ ਹੈ ਜੀ,
ਕੀ ਗੱਲ, ਜਿਹੜੇ ਪੰਜਾਬ ਦੇ ਮੰਤਰੀ ਨੇ ਉਹਨਾਂ ਕੋਲ ਆਪਣੀ ਸਮਰੱਥਾ ਨਹੀਂ ਹੈਗੀ? ਕੀ ਗੱਲ, ਉਹਨਾਂ ਕੋਲ ਪੰਜਾਬ ਚਲਾਉਣ ਦੇ ਯੋਗ ਨਹੀਂ ਹੈਗੇ? ਤੇ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ, ਇਹ ਹੋ ਕੀ ਰਿਹਾ ਹੈਗਾ? ਕੀ ਬਾਕੀ ਗੱਲ ਇਹ ਆ, ਭਾਰਤੀ ਜਨਤਾ ਪਾਰਟੀ ਦ੍ਰਿੜ ਨਿਸ਼ਚੇ ਵਾਚਕ ਹੋ ਕੇ ਜਿਸ ਵੀ ਸਤਰ 'ਤੇ ਹੁਣ ਤੁਰ ਰਹੀ ਹੈ, ਕੰਮ ਕਰ ਰਹੀ ਹੈ ਬੂਥ ਪੱਧਰ 'ਤੇ, ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਪਹਿਲੀ ਪਸੰਦ ਬਣੂਗੀ ਭਾਰਤੀ।
ਠੀਕ ਹੈ। ਸਾਡੇ ਨਾਲ ਜਸਵਿੰਦਰ ਖਨੌੜਾ ਜੀ ਮਹੰਤ ਜੀ ਸਾਡੇ ਨਾਲ ਖੜੇ ਨੇ, ਭਾਦਸੋਂ ਤੋਂ ਮੇਨ ਨੇ, ਤੇ ਗੱਲਬਾਤ ਕਰਾਵਾਂਗੇ ਬੀਜੇਪੀ ਪਾਰਟੀ 'ਚ। ਮਾਨ ਸਾਹਿਬ, ਕੀ ਅਹੁਦਾ ਆਪਣੇ ਕੋਲ ਇਸ ਟਾਈਮ?
ਮੈਂ ਜੀ ਨੇਚਰ ਖੇਤੀ ਪੰਜਾਬ ਵਾਈਸ ਪ੍ਰੈਜ਼ੀਡੈਂਟ ਹਾਂ ਜੀ ਅੱਜ ਕੱਲ੍ਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਜੇ ਗੱਲ ਕਰੀਏ, ਤੁਸੀਂ ਖੇਤੀਬਾੜੀ ਦੇ ਨਾਲ ਸੰਬੰਧਿਤ ਹੋ, ਤੁਹਾਡਾ ਪਰਿਵਾਰ ਖੇਤੀਬਾੜੀ ਦੇ ਨਾਲ ਸੰਬੰਧਿਤ ਹੈ ਤੇ ਤੁਹਾਡੇ ਜਿਹੜਾ ਅਹੁਦਾ ਹੈ ਉਹ ਵੀ ਬੀਜੇਪੀ 'ਚ ਇਸ ਤਰ੍ਹਾਂ ਦਾ ਹੀ ਹੈ, ਪਰ ਜਿਹੜਾ ਹੁਣ ਕਿਸਾਨਾਂ ਨੂੰ ਉਠਾਇਆ ਗਿਆ ਸ਼ੰਭੂ ਬਾਰਡਰ ਤੋਂ ਜਾਂ ਖਨੌਰੀ ਬਾਰਡਰ ਤੋਂ ਉਠਾਇਆ ਗਿਆ, ਉਹਦੇ ਬਾਰੇ ਕੀ ਕਹਿੰਦੇ ਹੋ ਕਿ ਬੀਜੇਪੀ ਨੇ ਧੱਕਾ ਕੀਤਾ ਜਾਂ ਕਿਹਨੇ ਕੀਤਾ? ਲੋਕ ਕਹਿੰਦੇ ਨੇ ਵੀ ਬੀਜੇਪੀ ਤੇ ਆਮ ਧੱਕਾ ਕਰ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਪਾਰਟੀ ਬਾਰੇ ਪੁੱਛ।
ਨਹੀਂ ਨਹੀਂ, ਦੇਖੋ ਜੀ, ਇਹ ਪੰਜਾਬ ਗੌਰਮੈਂਟ ਦੇ ਅਧੀਨ ਆਉਂਦਾ ਸੀ।
ਠੀਕ ਹੈ।
ਇਹਨਾਂ ਨੇ ਹੀ ਕੇਜਰੀਵਾਲ ਸਾਹਿਬ ਆਏ ਨੇ, ਹੁਣ ਉਹਨਾਂ ਕੋਲੇ ਮੈਂ ਦਿੱਲੀ 'ਚ ਅਹੁਦਾ ਤਾਂ ਕੋਈ ਰਿਹਾ ਨਹੀਂ।
ਹੂੰ ਹੂੰ
ਉਹਨਾਂ ਦੇਖਿਆ ਪੰਜਾਬ ਦਾ ਰੁੱਖ ਕਰ ਲਓ। ਉੱਥੇ ਇਹਨਾਂ ਦੇ ਇੱਕ MLA ਸਾਹਿਬ, ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਜਿਹੜੇ ਸੁਸਾਈਡ ਕਰ ਗਏ, ਉਹ ਸੀਟ ਵਿਹਲੀ ਹੋਈ ਵੀ ਆ।
ਹੂੰ ਠੀਕ ਹੈ ਜੀ।
ਉੱਥੇ ਭਗਵੰਤ ਮਾਨ ਤੇ ਕੇਜਰੀਵਾਲ ਸਾਹਿਬ ਨਾਲ ਵਪਾਰੀਆਂ ਨੇ ਮੀਟਿੰਗ ਕੀਤੀ ਵੀ ਸਾਡਾ ਜਿਹੜਾ ਸਮਾਨ ਆ ਬਹੁਤ ਜ਼ਿਆਦਾ ਕਿਰਾਇਆ ਉੱਪਰ ਦੀ ਘੁੰਮ ਕੇ ਆਉਂਦਾ, ਤੁਸੀਂ ਇਹਨਾਂ ਨੂੰ ਠਾਲਿਆ ਜਾਵੇ।
ਹੂੰ ਠੀਕ ਹੈ,
2 ਘੰਟੇ ਪਹਿਲਾਂ ਇਹਨਾਂ ਦੀ ਮੀਟਿੰਗ ਹੁੰਦੀ ਆ, 2 ਘੰਟੇ ਬਾਅਦ ਇਹਨਾਂ ਕਿਸਾਨਾਂ ਨਾਲ ਜਿਹੜੀ ਜ਼ਿਆਦਤੀ ਕਰੀ ਆ, ਇੱਦਾਂ ਦਾ ਕੋਈ ਔਰੰਗਜ਼ੇਬ ਜਾਂ ਅੰਗਰੇਜ਼ਾਂ ਮੌਕੇ ਜਾਂ ਮੰਨ ਲਓ ਕਦੇ ਵੀ ਨਹੀਂ ਇਤਿਹਾਸ ਦੇ ਵਿੱਚ ਵਰਤਿਆ ਜਿਹੜਾ ਇਹਨਾਂ ਨੇ ਬੁੱਚੜਖਾਨਾ ਕੀਤਾ।
ਠੀਕ ਹੈ ਜੀ, ਠੀਕ ਹੈ ਜੀ।
ਨਾ ਸਾਡੀਆਂ ਮਾਵਾਂ ਦੇਖੀਆਂ, ਨਾ ਸਾਡੀਆਂ ਭੈਣਾਂ, ਕੁੱਟ-ਕੁੱਟ ਕੇ ਟਰਾਲੀਆਂ, ਤੁਸੀਂ ਜਾ ਕੇ ਦੇਖੋ MLA ਦੇ ਘਰੋਂ ਤਾਂ ਟਰਾਲੀਆਂ ਬਰਾਮਦ ਹੋ ਰਹੀਆਂ ਨੇ ਇਹਨਾਂ ਦੇ।
ਜਿਹੜੀ ਤੁਸੀਂ ਟਰਾਲੀਆਂ ਦੀ ਗੱਲ ਕਰ ਰਹੇ ਹੋ, ਪਰ ਉਹ ਤਾਂ ਇੱਕ ਅਲੱਗ ਪਿੰਡ ਹੈ, ਉਹ ਸਾਡੀ ਵੀ ਅਸੀਂ ਉਹਨਾਂ ਦੀ ਖਬਰ ਵੀ ਚਲਾਈ ਸੀ, ਉਹ ਅਲੱਗ ਪਿੰਡ ਹੈ, ਪਰ MLA ਦਾ ਤਾਂ ਘਰ ਹੈ ਨਹੀਂ ਜੀ ਉਹ। ਜੇ ਆਪਾਂ ਗੱਲ ਕਰੀਏ ਜਿਹੜੀ ਇਹ ਕਿਸਾਨ ਕਹਿ ਰਹੇ ਨੇ ਵੀ ਇਹ ਸੈਂਟਰ ਤੇ ਪੰਜਾਬ ਸਰਕਾਰ ਮਿਲ ਕੇ ਸਾਨੂੰ ਉਠਾਇਆ, ਉਹ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਦੇਖੋ, ਨਹੀਂ ਨਹੀਂ ਨਹੀਂ,
ਸੈਂਟਰ ਸਰਕਾਰ ਦਾ ਜਾਂ ਬੀਜੇਪੀ ਸਰਕਾਰ ਦਾ ਕਿੰਨਾ ਕੁ ਹੱਥ ਹੈ?
ਦੇਖੋ, ਬੀਜੇਪੀ ਸਰਕਾਰ ਦਾ ਇਹਦੇ ਵਿੱਚ ਕੋਈ ਹੱਥ ਨਹੀਂ, ਕਿਸਾਨਾਂ ਦੇ ਨਾਲ ਆ।
ਠੀਕ ਹੈ ਜੀ,
ਮੈਂ ਅੱਜ ਵੀ ਕਹਿਣਾ, ਅੱਗੇ ਵੀ ਇਹਨਾਂ ਨੂੰ ਮੈਸੇਜ ਲੱਗੇ ਨੇ, ਜਦੋਂ ਵੀ ਇਹ ਗੱਲ ਕਰਨੀ ਚਾਹੁੰਦੇ ਨੇ ਆਪਣੀ ਜਥੇਬੰਦੀ ਦੇ ਨੁਮਾਇੰਦੇ ਹੋਣ, ਸਿੱਧੀ ਜਾ ਕੇ ਮੋਦੀ ਜੀ ਦੇ ਦਰਵਾਜ਼ੇ ਖੁੱਲ੍ਹੇ ਨੇ।
ਠੀਕ ਹੈ, ਠੀਕ ਹੈ। ਜੇ ਤੁਹਾਨੂੰ ਕਿਸਾਨ ਆਉਣ ਤੁਹਾਡੇ ਕੋਲ, ਤੁਸੀਂ ਲੈ ਕੇ ਪਹੁੰਚੋਗੇ ਕਿਸਾਨਾਂ ਨੂੰ?
ਦੇਖੋ, ਸਾਡਾ ਚਲੋ ਐਡਾ ਕੱਦ ਤਾਂ ਹੈ ਨਹੀਂ, ਅਸੀਂ ਫਿਰ ਵੀ ਇਹਨਾਂ ਦੀ ਪਹੁੰਚ ਆ। ਹਰਜੀਤ ਗਰੇਵਾਲ ਜੀ ਨੇ ਜਿਵੇਂ ਸਾਡੇ, ਜੋਗਿੰਦਰ ਜਗਾਵਤ ਜੀ ਨੇ, ਕੈਬਨਿਟ ਵਜ਼ੀਰ ਨੇ ਆਲ ਇੰਡੀਆ ਦੇ, ਉਹਨਾਂ ਨਾਲ ਬਹਿ ਕੇ ਅਸੀਂ ਇਹਨਾਂ ਦੀ, ਬਿੱਟੂ ਜੀ ਨੇ ਸਾਡੇ, ਬਿੱਟੂ ਮੇਰਾ ਛੋਟਾ ਭਰਾ, ਤੇ ਉਹਨਾਂ ਨਾਲ ਬਹਿ ਕੇ ਇਹਨਾਂ ਦੀ ਮੀਟਿੰਗ ਮੈਂ ਸਿੱਧੀ ਜਾ ਕੇ ਕਰਵਾ ਦੇਣਾ ਜੋ ਇਹਨਾਂ ਦੀਆਂ ਮੰਗਾਂ ਨੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਤੁਸੀਂ ਖੁਦ ਵੀ ਖੇਤੀ ਕਰਦੇ ਹੋ ਜੀ?
ਖੇਤੀ ਕਰਦੇ ਹਾਂ ਜੀ।
ਫਿਰ ਤੁਹਾਨੂੰ ਨਹੀਂ ਲੱਗਦਾ ਵੀ ਆ ਜ਼ਮੀਨਾਂ ਵਗ ਜਾਣਗੀਆਂ, ਜੇ ਹੋ ਜਾਊਗਾ ਉਹ ਹੋ ਜਾਊਗਾ, ਖੇਤੀ ਸਾਡੀ ਖਤਮ ਹੋ ਜੂ, ਤੁਹਾਨੂੰ ਨਹੀਂ ਲੱਗਦਾ?
ਇਹ ਗਲਤ ਫਹਿਮੀਆਂ ਨੇ ਜੀ।
ਠੀਕ ਹੈ।
ਦੇਖੋ ਗੱਲ ਇਹ ਗੱਲ ਨਾਲ ਮੈਂ ਕਿਸਾਨਾਂ ਨਾਲ ਸਹਿਮਤ ਹਾਂ ਵੀ ਰੇਹ ਦਵਾਈਆਂ ਦੇ ਵੀ ਵੱਧ ਗਏ, ਫਸਲਾਂ ਦੇ ਵੀ ਚਲੋ ਅਜੇ ਘੱਟ ਨੇ, MFC ਜ਼ਰੂਰ ਲਾਗੂ ਹੋਣੀ ਚਾਹੀਦੀ ਆ, ਉਹ ਚੀਜ਼ਾਂ ਨਾਲ ਸਹਿਮਤ ਹਾਂ, ਪਰ ਜ਼ਮੀਨਾਂ ਕੌਣ ਖੋਲੂਗਾ?
ਠੀਕ ਹੈ, ਠੀਕ ਹੈ, ਠੀਕ ਹੈ, MSP ਦਾ ਇਹਨਾਂ ਦੀ ਸਰਕਾਰ ਕਹਿੰਦੀ ਸੀ ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ, ਗਗਨ ਅਨਮੋਲ ਮਾਨ ਕੈਬਨਿਟ ਮੰਤਰੀ ਵੀ ਰਹੇ ਨੇ, MLA ਵੀ ਨੇ ਮੌਜੂਦਾ, ਤੇ ਉਹ ਕਹਿੰਦੇ 5 ਮਿੰਟਾਂ 'ਚ ਦੇਵਾਂਗੇ।
ਜ਼ਮੀਨਾਂ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈ। ਮੈਂ ਉਹਨਾਂ ਦੀ ਇੰਟਰਵਿਊ ਦੇਖੀ ਆ ਬੀਬੀ ਜੀ ਦੀ, ਕੈਬਨਿਟ ਵਜ਼ੀਰ ਨੇ, ਉਹ ਬੋਲਦੇ ਤੇ ਵੀ ਕੇਰਾਂ ਸਾਡੀ ਸਰਕਾਰ ਆਵੇ ਅਸੀਂ 2 ਮਿੰਟ ਦੇ ਵਿੱਚ ਸਾਰੀਆਂ ਫਸਲਾਂ ਤੇ MSP ਦੀ।
ਠੀਕ, 5 ਮਿੰਟ ਦੇ ਵਿੱਚ
ਹੁਣ ਕਿੱਥੇ ਨੇ ਜੀ ਭਗਵੰਤ ਮਾਨ ਦੀ ਇੱਕ ਮੈਂ ਕੱਲ੍ਹ ਕਲਿੱਕੀ ਜੀ ਬਣੀ ਵੇਖੀ ਆ, ਆਪਣੇ MLA ਬਣਨ ਤੋਂ ਬਾਅਦ, ਤੇ ਇਹ ਬੈਠੇ ਉਹ ਢੋਲਕੀ ਜੀ ਨਾਲ ਖੜਕਾਉਂਦੇ ਨੇ, ਨਾਲ MMC ਮੰਗਦੇ ਨੇ।
ਠੀਕ ਹੈ, ਹਾਂਜੀ,
ਹੁਣ ਆਪ ਦੇ ਦੇਣ ਜੀ ਇਹ, ਆਪ CM ਨੇ, ਹਿਮਾਚਲ ਵਾਲਿਆਂ ਨੇ, ਹਰਿਆਣੇ ਵਾਲੇ ਸਾਰੇ ਦੇ ਬੈਠੇ ਨੇ।
ਹਾਂ, ਠੀਕ ਹੈ, ਠੀਕ ਹੈ,
ਸਟੇਟ ਦੇ ਅਸਲੀ ਗੱਲ ਪਤਾ ਕੀ ਆ ਜੀ, ਫਸਲ ਖਰੀਦਣ ਦੀ ਜ਼ਿੰਮੇਵਾਰੀ ਸਟੇਟ ਦੇ ਮੁੱਖ ਮੰਤਰੀ ਦੀ ਹੁੰਦੀ ਆ, ਨਾ ਕਿ ਸੈਂਟਰ ਦੀ।
ਠੀਕ ਹੈ ਜੀ,
ਇਹ ਆਪ ਖਰੀਦ ਸਕਦੇ ਨੇ।
ਉਹ ਤਾਂ CM ਸਾਹਿਬ ਇਹ ਵੀ ਕਹਿ ਰਹੇ ਨੇ, ਭਗਵੰਤ ਮਾਨ ਜੀ, ਵੀ ਅਸੀਂ ਦਾਣਾ ਦਾਣਾ ਚੱਕਾਂਗੇ ਮੰਡੀਆਂ 'ਚੋਂ।
ਹਾਂ, ਚੱਕਣਾ ਉਹਨਾਂ ਦਾ ਹੱਕ ਬਣਦਾ, ਉਹ ਚੱਕਣ ਕਿਸਾਨਾਂ ਦਾ।
ਠੀਕ ਹੈ,
ਕਿਸਾਨਾਂ ਨੂੰ ਕਿਉਂ ਜਾਣ ਬੁੱਝ ਕੇ ਨਾ ਸੈਂਟਰ ਨੂੰ ਬਦਨਾਮ ਕਰਿਆ ਜਾਂਦਾ?
ਠੀਕ ਹੈ,
ਸੈਂਟਰ ਦਾ ਇਹਦੇ ਵਿੱਚ ਰੋਲ ਨਹੀਂ। ਫਸਲ ਖਰੀਦਣ ਤੋਂ ਇੱਕ ਮਹੀਨਾ ਪਹਿਲਾਂ 24-24 ਹਜ਼ਾਰ ਕਰੋੜ ਰੁਪਈਆ ਮੋਦੀ ਜੀ ਜਿੰਨੀ ਫਸਲ ਹੁੰਦੀ ਆ ਸਾਰੀ ਪੇਮੈਂਟ ਇਹਨਾਂ ਨੂੰ ਕਰ ਦਿੰਦੇ ਨੇ।
ਠੀਕ ਹੈ,
ਇਹ ਕਿਸਾਨਾਂ ਦੀ ਖਰੀਦ ਕੇ ਫਸਲ ਮਹੀਨਾ ਮਹੀਨਾ ਬਾਅਦ ਵੀ ਉਹਨਾਂ ਦਾ ਪੇਮੈਂਟਾਂ ਜਿਹੜੀਆਂ ਦਿੰਦੇ ਨਹੀਂ ਹੈਗੇ, ਆਪਣੇ ਤੌਰ 'ਤੇ ਖਰਚੇ ਚਲਾਉਂਦੇ ਨੇ ਸੈਂਟਰ ਦੇ ਪੈਸੇ ਦੇ ਨਾਲ।
ਠੀਕ ਹੈ ਜੀ, ਠੀਕ ਹੈ। ਇਹ ਸਨ ਜਸਵਿੰਦਰ ਖਨੌੜਾ ਮਹੰਤ ਜੀ। ਤੁਸੀਂ ਦੇਖ ਸਕਦੇ ਹੋ ਵੀ ਇਹਨਾਂ ਦਾ ਬਿਆਨ ਕੁਝ ਹੋਰ ਹੈ, ਇਹ BJP 'ਚ ਨੇ, ਆਮ ਆਦਮੀ ਪਾਰਟੀ ਕੁਝ ਹੋਰ ਕਹਿੰਦੀ ਹੈ, ਅਲੱਗ-ਅਲੱਗ ਬਿਆਨ ਚੱਲਦੇ ਰਹਿੰਦੇ ਅਕਸਰ ਇਸ ਮੀਡੀਆ, ਸੋਸ਼ਲ ਮੀਡੀਆ 'ਤੇ, ਤੇ ਦੇਖਦੇ ਆ ਅੱਗੇ ਕੀ ਨਿਕਲ ਕੇ ਆਉਂਦਾ।